ਦੇ ਨਿਰਦੇਸ਼ਾਂ ਤੇ ਕਬਜ਼ਾ ਲੈਣ ਗਏ ਕਰਮਚਾਰੀਆਂ ਤੇ ਸਪਿਰਿਟ ਪਾ ਕੇ ਉਹਨਾਂ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ। ਝਗੜੇ ਤੋਂ ਬਾਅਦ ਮੁਲਜ਼ਮਾਂ ਨੇ ਕਰਮਚਾਰੀਆਂ ਤੇ ਮਾਚਿਸ ਦੀਆਂ ਤੀਲੀਆਂ ਵੀ ਸੁੱਟੀਆਂ। ਇੰਨਾ ਹੀ ਨਹੀਂ, ਮੁਲਜ਼ਮਾਂ ਨੇ ਦੱਸਦੇ ਕਿ ਕਰਮਚਾਰੀਆਂ ਤੇ ਇੱਟਾਂ ਅਤੇ ਪੱਥਰਾਂ ਦੇ ਨਾਲ ਵੀ ਹਮਲਾ ਕੀਤਾ ਹੈ। ਪੁਲਿਸ ਮੁਲਾਜ਼ਮਾਂ ਨੇ ਭੱਜ ਕੇ ਕਿਸੇ ਤਰ੍ਹਾਂ ਆਪਣੀ ਜਾਨ ਬਚਾਈ ਹੈ। ਦੱਸਦੇ ਕਿ ਪੁਲਿਸ ਮੁਲਾਜ਼ਮ ਕਿਰਾਏ ਦੇ ਘਰ ਖਾਲੀ ਨਹੀਂ ਸਨ ਕਰ ਰਹੇ, ਇਸੇ ਦੇ ਕਰਕੇ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਲਈ ਹੈ।
ਹਾਂਜੀ, ਮਾਣਯੋਗ ਅਦਾਲਤ ਦੇ ਹੁਕਮਾਂ ਦੇ ਅਨੁਸਾਰ ਕੋਰਟ ਦੇ ਬੈਲਫ ਸੋਮਨਾਥ ਕੋਰਟ ਦੇ ਹੁਕਮਾਂ ਦੇ ਅਨੁਸਾਰ ਕਬਜ਼ਾ ਕਾਰਵਾਈ ਲਈ ਨਾਮਦਾਨ ਖਾਨ ਰੋਡ ਪਰ ਗਏ ਸੀ, ਜਿੱਥੇ ਉਹ ਜਦੋਂ ਕਬਜ਼ਾ ਕਾਰਵਾਈ ਅਮਲ ਦੇ ਵਿੱਚ ਲਿਆ ਰਹੇ ਸੀ ਤਾਂ ਉੱਥੇ ਜੋ ਕਾਬਜ ਧਿਰ ਬੈਠੀ ਸੀ ਉਹਨਾਂ ਨੇ ਉਹਨਾਂ ਤੇ ਹਮਲਾ ਕੀਤਾ, ਉਹਨਾਂ ਦੀ ਡਿਊਟੀ ਦੇ ਵਿੱਚ ਵਿਘਨ ਪਾਇਆ ਤੇ ਜਿਸ ਦੇ ਬਾਬਤ ਅਸੀਂ ਮੁਕੱਦਮਾ ਨੰਬਰ 11 PS ਕਤਵਾਲੀ ਦਰਜ ਰਜਿਸਟਰ ਕੀਤਾ, ਜਿਸ ਦੀ ਤਫਤੀਸ਼ ਅਮਲ ਵਿੱਚ ਲਿਆ ਰਹੇ ਹਾਂ।
ਇਹ ਕਿਹੜੀ ਜਗ੍ਹਾ ਸੀਗੀ? ਇਹ ਕਿਹੜੀ ਜਗ੍ਹਾ ਤੇ?
ਇਹ ਨਾਮਦਾਨ ਖਾਨ ਰੋਡ ਦੇ ਉੱਤੇ ਇੱਕ ਢਾਬਾ ਕਰਦਾ ਬੰਦਾ ਉਹ ਅਤੇ ਉਹਦੇ ਸਾਹਮਣੇ ਮਕਾਨ ਉਹਨਾਂ ਦਾ।
ਕਿੰਨੇ ਕੁ ਬੰਦੇ ਸੀਗੇ ਜੀ ਇਹ?
ਇਹ ਜੋ 6-7 ਜਣੇ ਸੀ, ਮੁਕੇਸ਼ ਕੁਮਾਰ, ਸੰਤੋਸ਼ ਕੁਮਾਰ, ਰਕੇਸ਼ ਕੁਮਾਰ, ਸਚਿਨ, ਗੀਤੂ ਤੇ ਸੀਮਾ, ਇਹਨਾਂ ਦੇ ਬਰਖਲਾਫ ਇਹ ਮੁਕੱਦਮਾ ਦਰਜ ਹੋਇਆ।
ਕੋਈ ਸਪਿਰਟ ਵਗੈਰਾ ਛਿੜਕੀ ਸੀ ਇਹਨਾਂ ਦੇ ਵੱਲੋਂ ਸਿੱਟੀ ਗਈ?
ਹਾਂਜੀ, ਉਹਨਾਂ ਨੇ ਕੋਈ ਸਪਿਰਿਟ ਨੁਮਾ ਕੋਈ ਚੀਜ਼ ਉਹਨਾਂ ਦੇ ਉੱਪਰ ਪਾਈ ਜੋ ਇੱਕ ਵੈਲਫ ਦੇ ਅੱਖ ਦੇ ਵਿੱਚ ਵੀ ਪੈ ਗਈ ਸੀ, ਜਿਸ ਨਾਲ ਉਹਦੀ ਅੱਖ ਵੀ ਡੈਮੇਜ ਹੋ ਸਕਦੀ ਸੀ।
ਹੁਣ ਕੋਈ ਇਹਨਾਂ ਇਲਾਜ ਚੱਲ ਰਿਹਾ ਹੈਗਾ ਇਹਨਾਂ ਲੋਕਾਂ ਦਾ?
ਹਾਂਜੀ, ਉਹਨਾਂ ਦਾ ਇਲਾਜ ਚੱਲ ਰਿਹਾ ਜੀ ਤੇ ਬਾਕੀ ਵੈਸੇ ਠੀਕ ਠਾਕ ਨੇ।
ਕਿੰਨੇ ਲੋਕ ਸੀਗੇ ਜਿਹੜੇ ਖਾਲੀ ਕਰਾਉਣ ਗਏ ਸੀਗੇ?
ਇਹ 4 ਵੈਲਫ ਸੀ, ਮਾਣਯੋਗ ਅਦਾਲਤ ਦੇ ਹੁਕਮਾਂ ਦੇ ਅਨੁਸਾਰ ਗਏ ਸੀ।
ਕੋਈ ਇਹਨਾਂ ਚੋਂ ਕੋਈ ਅਰੈਸਟ ਹੋਈ ਹੈ?
ਨਹੀਂ, ਇਹ ਫਿਲਹਾਲ ਇਹ ਭੱਜੇ ਹੋਏ ਨੇ ਜੀ, ਭਾਲ ਜਾਰੀ ਹੈ, ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾਊਗਾ।
ਕੋਈ FIR ਵਗੈਰਾ ਹੈ?
ਹਾਂਜੀ, FIR number 11 ਮਿਤੀ 17/1/25 ਨੂੰ ਦਰਜ ਰਜਿਸਟਰ ਹੋਈ ਹੈ ਥਾਣਾ ਕਤਵਾਲੀ ਵਿਖੇ।